ਹਰੀ ਸਿੰਘ ਨਲੂਏ ਨੇ ਕਸ਼ਮੀਰ ਜਿੱਤ ਕੇ ਰਾਜ ਭਾਗ ਵਿੱਚ ਮਿਲਾ ਦਿੱਤਾ। ਹਰੀ ਸਿੰਘ ਦਾ ਪੁੱਤਰ ਜਵਾਹਰ ਸਿੰਘ ਤੇ ਜਵਾਹਰ ਸਿੰਘ ਦਾ ਪੁੱਤਰ ਅਗਲੇ ਪਾਸੇ ਜਿਹੜਾ ਸੀ ਨਾ, ਉਹ ਇੱਕ ਲਾਹੌਰ ਸਕੂਲ ਵਿੱਚ ਪੜ੍ਹਦਾ ਸੀ। ਲਾਹੌਰ ਸਕੂਲ ਵਿੱਚ ਇੱਕ ਘੰਟਾ ਮੈਂ ਕਹਿ ਕੇ ਚਲੇ ਜਾਣਾ, ਪੂਰਾ ਇਤਿਹਾਸ ਕਦੇ ਯਾਦ ਨਹੀਂ ਰਹਿੰਦਾ ਸਰੋਤੇ ਨੂੰ, ਲੇਕਿਨ ਉਹਦੇ ਵਿੱਚੋਂ ਮੇਨ ਮੇਨ ਟੌਪਿਕ ਹੁੰਦੇ ਨੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਅਗਾੜੀ ਤੁਰਨਾ ਹੁੰਦਾ। ਨੋਟ ਕਰਿਓ। ਹਰੀ ਸਿੰਘ ਨਲੂਏ ਦਾ ਪੋਤਰਾ ਬੈਠਾ ਆਪਣੀ ਕਲਾਸ ਵਿੱਚ ਤੇ ਦੋਸਤ ਮੁਹੰਮਦ ਖਾਨ ਦਾ ਪੋਤਰਾ ਆਇਆ ਮਿਲਣ। ਉਹਨੇ ਸਕੂਲ ਦੇ ਪ੍ਰਿੰਸੀਪਲ ਨੂੰ ਆਖਿਆ, ਕਹਿੰਦਾ ਜੀ ਇੱਥੇ ਤੁਹਾਡੇ ਸਕੂਲ ਵਿੱਚ ਹਰੀ ਸਿੰਘ ਨਲੂਏ ਦਾ ਪੋਤਰਾ ਪੜ੍ਹਦਾ, ਜਵਾਹਰ ਸਿੰਘ ਦਾ ਮੁੰਡਾ ਪੜ੍ਹਦਾ, ਮੈਂ ਉਹਨੂੰ ਮਿਲਣਾ ਹੈ। ਪ੍ਰਿੰਸੀਪਲ ਨੇ ਪੀਅਨ ਨੂੰ ਆਖਿਆ, ਜਾ ਆਵਾਜ਼ ਮਾਰ ਕੇ ਲਿਆ ਫਲਾਨੀ ਕਲਾਸ ਵਿੱਚ ਹੀ, ਉਹਨੂੰ ਕਹੋ ਤੈਨੂੰ ਦੋਸਤ ਮੁਹੰਮਦ ਖਾਨ ਦਾ ਪੋਤਰਾ ਮਿਲਣ ਆਇਆ। ਉਹ ਪੀਅਨ ਨੇ ਜਾ ਕੇ ਆਖਿਆ ਜੀ, ਕਹਿਣ ਲੱਗਾ, ਉਹ ਬੇਟਾ ਤੇਰੇ ਚੰਗੇ ਭਾਗ, ਕਾਬਲ ਦਾ ਰਹਿਣ ਵਾਲਾ ਅਮੀਰ ਦੋਸਤ ਮੁਹੰਮਦ ਖਾਨ, ਉਹਦਾ ਪੋਤਰਾ ਤੈਨੂੰ ਮਿਲਣ ਆਇਆ। ਤੇ ਬੱਚੇ ਨੇ ਜਵਾਬ ਪਤਾ ਕੀ ਦਿੱਤਾ? ਐਵੇਂ ਨਹੀਂ ਕਹਿੰਦੇ ਮਾਂ ਭਰ ਧੀ ਪਿਤਾ ਭਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਉਹ ਬੱਚੇ ਨੇ ਜਵਾਬ ਦਿੱਤਾ, ਕਹਿਣ ਲੱਗਾ ਜੀ ਉਹਨੂੰ ਜਾ ਕੇ ਪੁੱਛੋ ਵੀ ਦਾਦਾ ਤੇਰਾ ਜਿੱਤਿਆ ਸੀ ਕਿ ਦਾਦਾ ਮੇਰਾ ਜਿੱਤਿਆ ਸੀ? ਦਾਦੇ ਤੇਰੇ ਨੇ ਮੇਰੇ ਦਾਦੇ ਨੂੰ ਡਾਂਗ ਵਾਹੀ ਸੀ ਕਿ ਮੇਰੇ ਦਾਦੇ ਨੇ ਤੇਰੇ ਦਾਦੇ ਨੂੰ ਡਾਂਗ ਵਾਹੀ ਸੀ? ਜੇ ਤੇ ਦਾਦਾ ਜਿੱਤਿਆ ਉਹਦਾ, ਤੇ ਮੈਂ ਪੈਰੋਂ ਜੁੱਤੀ ਲਾਹ ਕੇ ਨੰਗੇ ਪੈਰੀਂ ਆਵਾਂਗਾ, ਤੇ ਜੇ ਦਾਦਾ ਜਿੱਤਿਆ ਮੇਰਾ ਤੇ ਮੈਨੂੰ ਜੱਫੀ ਪਾਉਣ ਦਾ ਸ਼ੌਂਕ ਨਹੀਂ ਚੜ੍ਹਿਆ। ਉਹਨੂੰ ਕਹੋ ਜੇ ਤੂੰ ਮਿਲਣਾ ਤੇ ਕਲਾਸ ਚ ਆਣ ਕੇ ਮਿਲ ਲਾ, ਮੈਂ ਨਹੀਂ ਅਗਲਵੰਡੀ ਆਣ ਕੇ ਮਿਲਣਾ। ਦੋਸਤ ਮੁਹੰਮਦ ਖਾਨ ਦਾ ਪੋਤਰਾ ਕਲਾਸ ਵਿੱਚ ਜਾਂਦਾ ਹਰੀ ਸਿੰਘ ਨਲੂਏ ਦੇ ਪੋਤਰੇ ਨੂੰ ਮਿਲਣ ਵਾਸਤੇ। ਇਹ ਹੈ ਸਾਡਾ ਇਤਿਹਾਸ। ਅੱਜ ਦੇ ਸਿੱਖਾਂ ਵਾਂਗੂ ਉਹ ਲਿਲਕੜੀਆਂ ਨਹੀਂ ਸੀ ਕੱਢਦੇ, ਮਾਫ ਕਰਿਓ, ਇਹ ਤੁਹਾਨੂੰ ਸ਼ਬਦ ਪਚਾਉਣੇ ਪੈਣੇ ਨੇ। ਅਸੀਂ ਤੇ ਟਿਕਟਾਂ ਪਿੱਛੇ ਡਹਿ ਡਹਿ ਮਰੀ ਜਾਂਦੇ। ਅੱਜ ਕਹਿੰਦੇ ਟਿਕਟ ਮੈਨੂੰ ਦੇ ਦਿਓ, ਜਿਮਨੀ ਚੋਣ ਆ ਗਈ, ਅਗਲੀ ਦੂਜੇ ਨੂੰ ਦੇ ਦਿਓ। ਅਸੀਂ ਤੇ ਇੱਥੇ ਡਹਿ ਡਹਿ ਮਰੀ ਜਾਂਦੇ, ਇੱਕ ਨੂੰ ਟਿਕਟ ਨਹੀਂ ਮਿਲਦੀ, ਦੂਜੇ ਦਸ ਰੁੱਸ ਪੈਂਦੇ ਭਾਈ। ਤੋ ਖੈਰ ਸਨਮਾਨਯੋਗ ਖਾਲਸਾ ਜੀ, ਰਾਜ ਭਾਗ ਜਿੱਤ ਕੇ ਜਦੋਂ ਸ਼ੇਰੇ ਪੰਜਾਬ ਦੇ ਰਾਜ ਭਾਗ ਦੇ ਨਾਲ ਮਿਲਾ ਦਿੱਤਾ ਪਿਸ਼ਾਵਰ ਤੇ ਕਸ਼ਮੀਰ, ਉਧਰ ਕਾਬਲ ਵਿੱਚ ਬੈਠਾ ਹੋਇਆ ਅਜ਼ੀਮ ਖਾਨ, ਉਹਦੇ ਪੰਜਾਹ ਭਰਾ ਸੀ, ਪੰਜਾਹ ਭਰਾ, ਇੱਕ ਮਰਦਾ ਸੀ ਦੂਜਾ ਗੱਦੀ ਤੇ ਬਹਿ ਜਾਂਦਾ ਸੀ, ਦੂਜਾ ਮਰਦਾ ਸੀ ਤੀਜਾ ਗੱਦੀ ਤੇ ਬਹਿ ਜਾਂਦਾ ਸੀ। ਅਸੀਂ ਪਤਾ ਕਦੋਂ ਮਰੇ? ਜਦੋਂ ਪੰਜਾਬ ਵਿੱਚ ਇੱਕ ਬਹੁਤੀ ਹਵਾ ਚੱਲੀ, ਹਮ ਦੋ ਹਮਾਰੇ ਦੋ, ਅੱਜ ਉਹ ਵੀ ਨਾ ਰਹਿ ਗਿਆ, ਹਮ ਇੱਕ ਹਮ ਦੋ ਤੇ ਹਮਾਰਾ ਇੱਕ। ਉਹ ਵੀ ਆਸਟ੍ਰੇਲੀਆ, ਕੈਨੇਡਾ, ਅਮਰੀਕਾ। ਉਹ ਕਿਹਦਾ ਜੀ ਕਰਦਾ ਮਾਂ ਪਿਓ ਨੂੰ ਛੱਡ ਕੇ ਜਾਣ ਨੂੰ? ਕਿਹਦਾ ਜੀ ਕਰਦਾ ਵਿਚਾਰੇ ਦਾ ਹੱਸਦਾ ਵਸਦਾ ਪਰਿਵਾਰ ਛੱਡ ਕੇ ਜਾਣ ਨੂੰ? ਬਸ ਇਹਨਾਂ ਸਰਕਾਰਾਂ ਨੇ ਸਾਨੂੰ ਬਲਦੀ ਦੇ ਬੁੱਥੇ ਦੇ ਦਿੱਤਾ, ਤਾਂ ਬਾਹਰ ਨੂੰ ਭੱਜਣਾ ਪੈਣ ਡਿਆ ਸਾਨੂੰ। ਇੱਥੇ ਤੁਸੀਂ ਦੋ ਮੰਜ਼ਲੀ ਕੋਠੀ ਪਾਓ, ਕਿਸੇ ਗੈਂਗਸਟਰ ਦਾ ਦਸਵੇਂ ਦਿਨ ਹੀ ਫੋਨ ਆ ਜਾਂਦਾ, ਸੱਜਣਾ ਕੋਠੀ ਤੇ ਕਰੋੜ ਰੁਪਈਆ ਲਾ ਲਿਆ, ਪੱਚੀ ਲੱਖ ਰੁਪਈਆ ਮੇਰਾ ਵੀ ਪਾਸੇ ਕਰ ਲਾ।
ਇੱਥੇ ਫੋਨ ਆ ਜਾਂਦਾ, ਪੰਜਾਹ ਲੱਖ ਦੀ ਗੱਡੀ ਲਿਆਂਦੀ, ਉਹ ਪੰਜ ਲੱਖ ਮੇਰਾ ਵੀ ਪਾਸੇ ਕਰ ਲਾ। ਇੱਥੇ ਨਾ ਤੇ ਚਬਾਰੇ ਤੇ ਇੱਟ ਲਾਉਣ ਨੂੰ ਜੀ ਕਰਦਾ ਤੇ ਨਾ ਚੰਗੀ ਗੱਡੀ ਲੈਣ ਨੂੰ ਕਿਸੇ ਦਾ ਜੀ ਕਰਦਾ। ਇਹ ਪੰਜਾਬ ਦੇ ਹਾਲਾਤ ਐਸੇ ਥੋੜੇ ਸੀਗੇ। ਅੱਜ ਰਾਤ ਤੱਕਿਓ, ਅਜੀਮ ਖਾਨ ਨੇ ਆਪਣੇ ਜਹਾਜ਼ ਦਾ ਝੰਡਾ ਖੜਾ ਕੀਤਾ, ਉਹਦੇ ਥੱਲੇ ਖਲਿਆਰਿਆ ਪੈਂਤੀ ਹਜ਼ਾਰ ਮੁਲਕਈਆ ਤੇ ਵੰਗਾਰ ਕੇ ਆਪਣੀ ਫੌਜ ਨੂੰ ਪਤਾ ਕੀ ਕਹਿੰਦਾ? ਉੱਥੇ ਵਿਦਵਾਨ ਕਹਿੰਦਾ, ਇੱਕ ਦਿਨ ਕੁਝ ਖਾਨ ਬੁਲਾ ਕੇ ਜਾਚੇ ਤੱਕੇ, ਉਹਨੇ ਜੋ ਜੋ ਕੇ ਵੱਖ ਕਰ ਲਿਆ ਜੋ ਦਿਲ ਦੇ ਪੱਕੇ, ਉਹਨੇ ਖਬਰਾਂ ਖੁੱਲ ਕੇ ਆਖੀਆਂ ਸਭ ਪਰਦੇ ਚੱਕੇ, ਅਸੀਂ ਉਮਤ ਇੱਕੋ ਨਬੀ ਦੇ ਤੇ ਭਾਈ ਹਾਂ ਸਕੇ, ਜਿਹੜੀ ਕੱਲ ਪੰਜਾਬ ਨੂੰ ਅਸੀਂ ਲੁੱਟਦੇ ਥੱਕੇ, ਉਥੋਂ ਆ ਕੇ ਢਾਈ ਟੋਟੜੂ ਸਾਨੂੰ ਮਾਰਨ ਧੱਕੇ, ਸਾਨੂੰ ਮਿਹਣੇ ਦੇਣ ਤਰੀਮਤਾਂ ਅਸੀਂ ਸੁਣ ਸੁਣ ਅੱਕੇ, ਨਹੀਂ ਵੇਲਾ ਵਕਤ ਵਿਹਾਉਣ ਦਾ ਵਿੱਚ ਜੱਕੋ ਤੱਕੇ, ਅਸੀਂ ਤਲਗੇ ਰੱਖ ਰੱਖ ਮਾਰਨੇ ਸਿੱਖਾਂ ਦੇ ਫੱਕੇ। ਉਹਨੇ ਕਰਕੇ ਜਸ਼ੀਲੀ ਤਕਰੀਰ ਪੈਂਤੀ ਹਜ਼ਾਰ ਦੇ ਸਾਹਮਣੇ ਖਲੋ ਕੇ ਜੋ ਕੁਝ ਅਜੀਮ ਖਾਨ ਨੇ ਆਪਣੀ ਫੌਜ ਨੂੰ ਕਹਿੰਦਾ, ਉਹਨਾਂ ਲਾਈਨਾਂ ਨੂੰ ਲਾਲੂ ਘੁੰਮਣ ਦਾ ਢਾਡੀ ਜਥਾ ਐਉਂ ਬੇਨਤੀ।